ਸੋ ਬਣੇ ਰਹੋ News89 Punjab ਦੇ ਨਾਲ। ਅੱਜ ਇੱਕ ਅਹਿਮ ਖਬਰ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ News89 Punjab ਚਾਹੁੰਦਾ ਹੈ ਕਿ ਤੁਹਾਡੀ ਸਿਹਤ ਦੇ ਨਾਲ ਕੋਈ ਵੀ ਵਿਅਕਤੀ ਖਿਲਵਾੜ ਨਾ ਕਰ ਸਕੇ। ਸੋ ਅੱਜ ਜਿਵੇਂ ਹੀ ਸਵੇਰ ਹੋਈ ਤਾਂ ਇੱਕ ਵੱਡੀ ਖਬਰ ਜਿਹੜੀ ਹੈ ਨਿਕਲ ਕੇ ਸਾਹਮਣੇ ਆਈ ਕਿ ਰਾਜਪੁਰਾ ਦੇ ਗਊ ਰਕਸ਼ਾ ਦਲ ਦੇ ਰਾਸ਼ਟਰੀ ਪ੍ਰਧਾਨ ਸਤੀਸ਼ ਕੁਮਾਰ ਵੱਲੋਂ ਵੱਡੀ ਮਾਤਰਾ ਦੇ ਵਿੱਚ ਜਿਹੜਾ ਹੈ ਨਕਲੀ ਪਨੀਰ ਜੋ ਰਾਜਪੁਰਾ ਦੇ ਡੈਰੀਆਂ ਦੇ ਵਿੱਚ ਸਪਲਾਈ ਕੀਤਾ ਜਾ ਰਿਹਾ ਸੀ, ਉਹਨੂੰ ਫੜਿਆ ਗਿਆ। ਲਗਾਤਾਰ ਤਸਵੀਰਾਂ ਦੇ ਵਿੱਚ ਦਿਖਾਇਆ ਜਾ ਰਿਹਾ ਹੈ, ਜਿਵੇਂ ਹੀ ਤਿਉਹਾਰਾਂ ਦਾ ਮੌਸਮ ਸ਼ੁਰੂ ਹੋਇਆ, ਤਿਉਹਾਰ ਆਣੇ ਸ਼ੁਰੂ ਹੋਏ, ਤਾਂ ਨਕਲੀ ਪਨੀਰ, ਨਕਲੀ ਮਿਠਾਈਆਂ ਬਣਾਉਣ ਵਾਲੇ ਲੋਕ ਜਿਹੜੇ ਹੈ ਉਹ ਲਗਾਤਾਰ ਸਰਗਰਮ ਹੋ ਗਏ ਤੇ ਲਗਾਤਾਰ ਰਾਜਪੁਰਾ ਸ਼ਹਿਰ ਦੇ ਵਿੱਚ ਕਈ ਦੁਕਾਨਾਂ ਤੇ ਨਕਲੀ ਪਨੀਰ ਅਤੇ ਨਕਲੀ ਦੁੱਧ, ਦਹੀਂ ਤੇ ਮਠਾਈਆਂ ਵੇਚੀਆਂ ਜਾ ਰਹੀਆਂ। ਸੋ ਲਗਾਤਾਰ ਤੁਹਾਨੂੰ News89 Punjab ਸਾਵਧਾਨ ਕਰ ਰਿਹਾ ਹੈ ਕਿ ਆਪਣੇ ਬੱਚਿਆਂ ਨੂੰ ਬਿਮਾਰੀ ਤੋਂ ਦੂਰ ਰੱਖਣ ਵਾਸਤੇ ਇਹਨਾਂ ਚੀਜ਼ਾਂ ਤੋਂ ਦੂਰ ਰਹੋ, ਕਿਉਂਕਿ ਲਗਾਤਾਰ ਰਾਜਪੁਰਾ ਸ਼ਹਿਰ ਦੇ ਵਿੱਚ ਨਕਲੀ ਪਨੀਰ ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਖਾਣ ਦੀਆਂ ਇਹ ਸਮਗਲਰ ਵੇਚ ਰਹੇ ਹੈ। ਜੇ ਗੱਲ ਕੀਤੀ ਜਾਵੇ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਅਤੇ ਸਿਹਤ ਵਿਭਾਗ ਦੀ, ਤਾਂ ਇਹਨਾਂ ਵਿਭਾਗਾਂ ਦੇ ਵਿੱਚ ਕੁਝ ਬੈਠੀਆਂ ਕਾਲੀਆਂ ਭੇਡਾਂ ਲਗਾਤਾਰ ਇਨ ਲੋਕਾਂ ਦੇ ਨਾਲ ਮਿਲ ਕੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਹੀਆਂ, ਕਿਉਂਕਿ ਜਦ ਇਹ ਪਨੀਰ ਦਾ ਸੈਂਪਲ ਲੈਬ ਦੇ ਵਿੱਚ ਟੈਸਟ ਹੋਣ ਵਾਸਤੇ ਜਾਂਦਾ ਹੈ ਤਾਂ ਉਹ ਕਦੀ ਵੀ ਫੇਲ ਹੋ ਕੇ ਨਹੀਂ ਆਉਂਦਾ। ਤਾਂ ਤੁਸੀਂ ਸਮਝ ਸਕਦੇ ਹੋ ਕਿ ਕਿੰਨਾ ਮੋਟਾ ਪੈਸਾ ਜਿਹੜਾ ਹੈ ਇਹੋ ਜਿਹੀ ਕਾਲੀ ਭੇਡਾਂ ਨੂੰ ਜਾ ਰਿਹਾ ਤੇ ਇਹਨਾਂ ਦਾ ਘਰ ਚੱਲ ਰਿਹਾ ਤੇ ਲੋਕਾਂ ਦੀ ਸਿਹਤ ਦੇ ਨਾਲ ਲਗਾਤਾਰ ਖਿਲਵਾੜ ਹੋ ਰਿਹਾ ਹੈ। ਤੁਸੀਂ ਬਣੇ ਰਹੋ News89 Punjab ਦੀ ਖਬਰ ਦੇ ਨਾਲ, ਕਿਉਂਕਿ ਖਬਰ ਹਜੇ ਬਾਕੀ ਹੈ। ਆਪਾਂ ਗੱਲ ਕਰਾਵਾਂਗੇ ਗਊ ਰਕਸ਼ਾ ਦਲ ਦੇ ਪ੍ਰਧਾਨ ਸਤੀਸ਼ ਕੁਮਾਰ ਦੇ ਨਾਲ ਤੇ ਦਿਖਾਵਾਂਗੇ ਤੁਹਾਨੂੰ ਨਕਲੀ ਪਨੀਰ ਤੇ ਗੱਲ ਕਰਾਵਾਂਗੇ ਨਿਸ਼ਾਨ ਸਿੰਘ, ਜੋ ਕਿ ਚੌਂਕੀ ਇੰਚਾਰਜ ਕਸਤੂਰਬਾ ਹੈ, ਜਿਨ੍ਹਾਂ ਨੇ ਮਿਲ ਕੇ ਇਹ ਸਾਰਾ ਪਨੀਰ ਜਿਹੜਾ ਹੈ ਆਪਣੇ ਕਬਜ਼ੇ 'ਚ ਲਿੱਤਾ ਤੇ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ। ਹੁਣ ਅੱਗੇ ਦੇਖਣਾ ਇਹ ਹੋਏਗਾ ਕਿ ਜਿਹੜੇ ਦੋ ਆਰੋਪੀ ਫੜੇ ਹੈ ਤੇ ਪਨੀਰ ਫੜਿਆ ਹੈ, ਕਿਆ ਇਹਨਾਂ ਦੇ ਸੈਂਪਲ ਸਹੀ ਪਾਏ ਜਾਂਦੇ ਹੈ ਜਾਂ ਇਹ ਪਨੀਰ ਜਿਹੜਾ ਹੈ ਬਿਲਕੁਲ ਸਹੀ ਹੋ ਕੇ ਬਾਜ਼ਾਰਾਂ ਦੇ ਵਿੱਚ ਇਸ ਤਰ੍ਹਾਂ ਹੀ ਵਿਕਦਾ ਰਹੇਗਾ ਤੇ ਕਾਲੀਆਂ ਭੇਡਾਂ ਨੂੰ ਪੈਸੇ ਚੜਦੇ ਰਹਿਣਗੇ। ਸੋ ਲਗਾਤਾਰ News89 Punjab ਦੇ ਨਾਲ ਬਣੇ ਰਹੋ, ਕਿਉਂਕਿ ਖਬਰ ਹਜੇ ਬਾਕੀ ਹੈ। ਸੋ ਤੁਹਾਨੂੰ ਜਿਵੇਂ ਦਿਖਾ ਰਹੇ ਹਾਂ ਲਗਾਤਾਰ ਕਿ ਰਾਜਪੁਰਾ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਲਗਾਤਾਰ ਪਨੀਰ, ਮੱਖਣ, ਦਹੀਂ ਆਦਿ ਜਿਹੜੀ ਡੁਪਲੀਕੇਟ ਚੀਜ਼ਾਂ ਵਰਤੀ ਜਾ ਰਹੀ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਸਾਰੇ ਜਿਹੜੇ ਹੈਗੇ ਇੱਕ ਤਰ੍ਹਾਂ ਦੇ ਹੈਗੇ, ਪੰਜੋਂ ਉਂਗਲੀਆਂ ਬਰਾਬਰ ਹੈ, ਲੇਕਿਨ ਕਿਤੇ ਨਾ ਕਿਤੇ ਨਕਲੀ ਪਨੀਰ, ਨਕਲੀ ਜਿਹੜਾ ਇਹ ਸਮਾਨ ਖਾਣ ਦਾ ਜਿਹੜਾ ਹੈ ਉਹ ਸ਼ਹਿਰ ਦੇ ਵਿੱਚ ਲਗਾਤਾਰ ਵਰਤਾਇਆ ਜਾ ਰਿਹਾ। ਦੁਕਾਨਾਂ ਤੇ ਸਵੇਰੇ ਜਿਵੇਂ ਹੀ ਰਾਤ ਹੁੰਦੀ ਹੈ, 3 ਵਜੇ ਤੋਂ ਲੈ ਕੇ ਸ਼ੁਰੂ ਹੋ ਜਾਂਦਾ ਕੰਮ। ਇਹ ਜਿਹੜੇ ਸਮਗਲਰ ਹੈਗੇ ਬਾਹਰੋਂ ਹਰਿਆਣੇ ਵਗੈਰਾ ਤੋਂ ਜਿਹੜਾ ਹੈਗਾ ਸਾਰਾ ਇਸ ਮਾਲ ਜਿਹੜਾ ਉਰੇ ਰਾਜਪੁਰੇ ਦੇ ਵਿੱਚ ਵਿਕ ਰਿਹਾ। ਸੋ ਤੁਹਾਨੂੰ ਲਗਾਤਾਰ ਤਸਵੀਰਾਂ ਦੇ ਵਿੱਚ ਦਿਖਾ ਰਿਹਾ ਕਿ ਗਊ ਰਕਸ਼ਾ ਦਲ ਦੇ ਪ੍ਰਧਾਨ ਸਤੀਸ਼ ਕੁਮਾਰ ਵੱਲੋਂ ਜਿਹੜਾ ਹੈ ਇਹ ਪਹਿਲ ਕੀਤੀ ਗਈ ਹੈ ਕਿ ਸ਼ਹਿਰ ਦੇ ਵਿੱਚ ਕਿਸੇ ਪ੍ਰਕਾਰ ਦੀ ਮਿਲਾਵਟੀ ਚੀਜ਼ ਨਹੀਂ ਵਿਕਣ ਦਿੱਤੀ ਜਾਏਗੀ। ਸੋ ਜਿਵੇਂ ਸਾਨੂੰ ਪਤਾ ਲੱਗ ਰਿਹਾ ਕਿ ਹੋਰ ਵੀ ਜਿਹੜੀਆਂ ਦਾਲਾਂ ਵਗੈਰਾ ਜੋ ਐਕਸਪਾਇਰੀ ਹੁੰਦੀਆਂ, ਉਹ ਵੀ ਜਿਹੜੀ ਮਾਲ ਤੋਂ ਲੈ ਕੇ ਉਰੇ ਸ਼ਹਿਰ ਦੇ ਵਿੱਚ ਵਿਕ ਰਹੀਆਂ। ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ ਕਿ ਕਿਸ ਤਰ੍ਹਾਂ ਕੁਝ ਜਿਹੜੇ ਸ਼ਹਿਰ ਦੇ ਹਲਵਾਈ ਹੈਗੇ, ਉਹ ਡੈਰੀਆਂ ਹੈਗੀਆਂ, ਉਹ ਲਗਾਤਾਰ ਨਕਲੀ ਦੁੱਧ, ਪਨੀਰ ਜਿਹੜਾ ਇਹ ਦਿਖਾਇਆ ਜਾ ਰਿਹਾ, ਤੁਹਾਨੂੰ ਪਨੀਰ ਦਿਖਾਇਆ ਜਾ ਰਿਹਾ। ਤੁਹਾਨੂੰ ਲਗਾਤਾਰ ਤਸਵੀਰ ਦੇ ਵਿੱਚ ਵੀ ਦਿਖਾਵਾਂਗੇ ਕਿ ਪਨੀਰ ਕਿਸ ਤਰ੍ਹਾਂ ਦਾ ਡੁਪਲੀਕੇਟ ਪਨੀਰ ਦਿਖਾਈ ਜਾ ਰਿਹਾ ਹੈ। ਲੇਕਿਨ ਕਿਤੇ ਨਾ ਕਿਤੇ ਜਦ ਕਾਲੀਆਂ ਭੇਡਾਂ ਜਿਹੜੀਆਂ ਹੁੰਦੀਆਂ, ਚਾਹੇ ਉਹ ਪੁਲਿਸ ਡਿਪਾਰਟਮੈਂਟ ਦੇ ਵਿੱਚ ਹੈ, ਚਾਹੇ ਉਹ ਸਿਵਲ ਡਿਪਾਰਟਮੈਂਟ ਦੇ ਵਿੱਚ ਹੈ, ਪ੍ਰਸ਼ਾਸਨ ਦੇ ਵਿੱਚ ਹੈ ਜਾਂ ਫਿਰ ਹੈਲਥ ਡਿਪਾਰਟਮੈਂਟ ਦੇ ਵਿੱਚ ਹੈ, ਇਹ ਜਾ ਕੇ ਕਿਤੇ ਨਾ ਕਿਤੇ ਸੈਂਪਲ ਪਾਸ ਵੀ ਹੋ ਜਾਂਦੇ ਆ, ਤੁਹਾਨੂੰ ਪਤਾ ਹੀ ਹੈ। ਸੋ ਸਤੀਸ਼ ਕੁਮਾਰ ਜੀ ਸਾਡੇ ਨਾਲ ਮੌਜੂਦ ਹੈ ਤੇ ਤੁਸੀਂ ਦੇਖ ਰਹੇ ਹੋ ਕਿ ਨਿਸ਼ਾਨ ਸਿੰਘ ਜੀ ਸਾਡੇ ਨਾਲ ਇਸ ਟਾਈਮ ਮੌਜੂਦ ਹੈ, ਜਿਹੜੇ ਕਸਤੂਰਬਾ ਇੰਚਾਰਜ ਹੈ। ਬੜੀ ਵੱਡੀ ਜਿਹੜੀ ਪਹਿਲ ਕੀਤੀ ਗਈ ਹੈ, ਪਨੀਰ ਫੜਿਆ ਗਿਆ ਕਾਫੀ ਵੱਡੀ ਮਾਤਰਾ ਦੇ ਵਿੱਚ। ਸੋ ਸਤੀਸ਼ ਜੀ, ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ। ਤੁਸੀਂ ਜੇ ਵਧੀਆ ਕੰਮ ਕਰ ਰਹੇ ਹੋ ਤਾਂ ਤੁਹਾਨੂੰ ਮੁਬਾਰਕਾਂ ਦੇਣਾ ਵੀ ਸਾਡਾ ਫਰਜ਼ ਬਣਦਾ ਹੈ।
Thank you.
ਕੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਪਨੀਰ ਆ ਰਿਹਾ, ਕਿਸ ਤਰ੍ਹਾਂ?
ਮੈਨੂੰ ਕਈ ਦਿਨਾਂ ਤੋਂ ਸੂਚਨਾ ਮਿਲ ਰਹੀ ਸੀ ਸ਼ਹਿਰ ਵਿੱਚੋਂ ਵੀ ਸ਼ਹਿਰ ਦੇ ਅੰਦਰ ਨਕਲੀ ਪਨੀਰ ਆ ਰਿਹਾ, ਨਕਲੀ ਮੱਖਣ ਆ ਰਿਹਾ, ਜਿਹੜਾ 40 ਰੁਪਏ ਕਿਲੋ ਤੱਕ ਵੇਚਦੇ ਆ ਪਨੀਰ, 150 ਰੁਪਏ ਕਿਲੋ ਵੇਚਿਆ ਜਾ ਰਿਹਾ ਹੈ। ਖੋਇਆ ਵੀ ਨਕਲੀ ਆ ਰਿਹਾ ਹੈ, ਬਹੁਤ ਸਮਾਨ ਨਕਲੀ, ਦੇਸੀ ਘੀ ਵੀ ਨਕਲੀ ਵਿਕ ਰਿਹਾ ਹੈ। ਮੈਂ ਇਹਦੀ ਜਾਣਕਾਰੀ 2-4 ਦਿਨ ਪਹਿਲਾਂ ਤੁਹਾਨੂੰ ਵੀ ਦਿੱਤੀ ਸੀ ਸ਼ਾਇਦ, ਤੇ ਮੈਂ ਐਸਐਚਓ ਸਾਹਿਬ ਦੇ ਵੀ ਧਿਆਨ 'ਚ ਲਿਆਂਦਾ ਸੀ। ਐਸਐਚਓ ਸਾਹਿਬ ਨੇ ਮੇਰੀ ਪੂਰੀ ਸਪੋਰਟ ਕਰੀ ਹੈ, ਕਹਿੰਦੇ ਕਿਤੇ ਵੀ ਮਿਲਦੀ ਹੈ ਇਹੋ ਜਿਹੀ ਚੀਜ਼, ਕੋਈ ਨਕਲੀ ਪ੍ਰੋਡਕਟ ਵੇਚ ਰਿਹਾ, ਮੈਨੂੰ ਫੋਨ ਕਰਨਾ ਤੁਰੰਤ। ਅੱਜ ਸਵੇਰ ਮੈਂ ਇੰਚਾਰਜ ਸਾਹਿਬ ਨੂੰ ਫੋਨ ਮਾਰਿਆ, 2 ਮਿੰਟ ਦੇ ਅੰਦਰ ਇਹਨਾਂ ਦੀ ਜਿਹੜੀ ਟੀਮ ਹੈ ਮੌਕੇ ਤੇ ਪੁੱਜ ਗਈ, ਜਿੱਥੇ ਇਹ ਪਨੀਰ 4 ਕੁਇੰਟਲ ਕਿਸੇ ਡੈਰੀ ਤੇ ਉਤਾਰਿਆ ਸੀ। ਮੌਕੇ ਤੇ ਟੀਮ ਨੇ ਆ ਕੇ ਉਹਨਾਂ ਨੂੰ ਕਾਬੂ ਕਰਿਆ ਤੇ ਇਹ ਜਿਹੜਾ ਪਨੀਰ ਹੈ ਤੁਹਾਡੇ ਸਾਹਮਣੇ ਹੈ। ਇਹ ਕਸਤੂਰਬਾ ਚੌਂਕੀ ਦੇ ਅੰਦਰ ਇਸ ਟਾਈਮ ਗੱਡੀ ਖੜੀ ਹੈ। ਮੈਂ ਇਹਦੀ ਜਾਣਕਾਰੀ ਐਸਐਸਪੀ ਸਾਹਿਬ ਨੂੰ ਵੀ ਦੇ ਦਿੱਤੀ ਹੈ। ਮੇਰਾ ਇਹ ਕਹਿਣਾ ਹੈ ਬਈ ਸ਼ਹਿਰ ਦੇ ਅੰਦਰ ਕੋਈ ਵੀ ਪ੍ਰੋਡਕਟ ਨਕਲੀ ਨਹੀਂ ਵਿਕਣਾ ਚਾਹੀਦਾ। ਮੈਂ ਪਹਿਲਾਂ 8-10 ਦਿਨ ਪਹਿਲਾਂ ਚੈਨਲ ਦੇ ਰਾਹੀਂ ਇੱਕ ਆਪਣੀ ਵੀਡੀਓ ਪਾ ਕੇ ਚੇਤਾਵਨੀ ਦਿੱਤੀ ਸੀ ਵੀ ਸ਼ਹਿਰ ਦੇ ਅੰਦਰ ਕੋਈ ਨਕਲੀ ਸਮਾਨ ਨਾ ਵੇਚਿਆ ਜਾਵੇ, ਅਗਰ ਕੋਈ ਵੇਚੇਗਾ ਤਾਂ ਮੈਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਵਾਊਂਗਾ। ਤੇ ਅੱਜ ਉਸੇ ਦੌਰਾਨ ਇਹ ਜਿਹੜਾ ਪਨੀਰ ਪਕੜਿਆ ਗਿਆ, ਇਹ ਬਿਲਕੁਲ ਨਕਲੀ ਹੈ। ਮੈਂ ਤੁਹਾਨੂੰ ਦਿਖਾਇਆ ਵੀ ਹੈ।
ਤੁਸੀਂ ਦੇਖ ਰਹੇ ਹੋ, ਸਤੀਸ਼ ਕੁਮਾਰ ਜੀ ਦਿਖਾ ਰਹੇ ਤੁਹਾਨੂੰ।
ਕਿਵੇਂ ਇਹ ਭੁਰ ਰਿਹਾ ਪਨੀਰ। ਇਹਦੇ ਅੰਦਰ ਕੋਈ ਚਿਕਨਾਹਟ ਨਹੀਂ ਹੈਗੀ ਕਿਸੇ ਵੀ ਤਰ੍ਹਾਂ ਦੀ। ਇਹ ਬਿਲਕੁਲ ਨਕਲੀ ਪਨੀਰ ਹੈ, ਜ਼ਹਿਰ ਹੈ। ਇਹਨੂੰ ਖਾ ਕੇ ਲੋਕ ਦੇ ਬੱਚੇ ਬਿਮਾਰ ਹੋਣਗੇ, ਮਰਨਗੇ। ਤੇ ਇਹ ਜਿਹੜੀ ਬਣਦੀ ਕਾਰਵਾਈ, ਮੈਂ ਕਹਾਂਗਾ ਬਣਦੀ ਕਾਰਵਾਈ ਤੋਂ ਵੀ ਜ਼ਿਆਦਾ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹਦੇ ਨਾਲ ਮੌਤ ਵੀ ਹੋ ਸਕਦੀ ਹੈ। ਤੇ ਇਹ ਜਿਹੜਾ ਧੰਦਾ, ਗੋਰਖ ਧੰਦਾ ਬੰਦ ਹੋਣਾ ਚਾਹੀਦਾ। ਮੇਰੀਆਂ ਟੀਮਾਂ ਗਊ ਰਕਸ਼ਾ ਦਲ ਦੀਆਂ ਤੇ ਸ਼੍ਰੀ ਹਿੰਦੂ ਤਖਤ ਦੀਆਂ ਟੀਮਾਂ ਪੂਰੇ ਪੰਜਾਬ 'ਚ ਉਹਨਾਂ ਦੀ ਡਿਊਟੀ ਲਗਾਤੀ ਹੈ। ਜਗ੍ਹਾ ਜਗ੍ਹਾ ਉਹ ਚੈੱਕ ਕਰਨਗੇ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰਾਉਣਗੇ। ਪਿਛਲੇ ਦਿਨੀ 5-4 ਦਿਨ ਪਹਿਲਾਂ ਲਵਲੀ ਯੂਨੀਵਰਸਿਟੀ, ਤੁਸੀਂ ਜਲੰਧਰ ਸੁਣਿਆ ਹੋਣਾ, ਉਸ ਦੇ ਬਾਹਰ ਪਿੱਛੇ ਬੈਕ ਸਾਈਡ ਤੇ ਇੱਕ ਮਾਲ ਦੇ ਅੰਦਰ ਗਊ ਦਾ ਮਾਂਸ ਟਿਨ ਦੇ ਅੰਦਰ ਬੰਦ ਕਰਕੇ ਉਹ ਵੇਚਿਆ ਜਾ ਰਿਹਾ ਸੀ। ਉਹ ਵੀ ਅਸੀਂ ਪਕੜ ਕੇ ਪਰਦਾਫਾਸ਼ ਕਰਿਆ।
ਸਤੀਸ਼ ਜੀ, ਇਹ ਬਿਲਕੁਲ ਠੀਕ ਗੱਲ ਹੈ ਕਿ ਤੁਸੀਂ ਇਹ ਫੜਿਆ, ਲੇਕਿਨ ਕਿਤੇ ਨਾ ਕਿਤੇ ਜਦ ਕਾਲੀਆਂ ਭੇਡਾਂ ਕੋਲੇ ਜਾਏਗਾ ਸੈਂਪਲ ਭਰਨ ਵਾਸਤੇ, ਤੇ ਤੁਹਾਨੂੰ ਪਤਾ ਹੀ ਹੈ ਕਿ ਸੈਂਪਲ ਪਾਸ ਹੋ ਕੇ ਜ਼ਰੂਰ
ਮੇਰੀ ਗੱਲ ਸੁਣੋ, ਮੈਨੂੰ ਅਗਰ ਇਹ ਸੈਂਪਲ ਕਿਸੇ ਡਾਕਟਰ ਨੇ ਪਾਸ ਕਰਿਆ, ਮੈਂ ਇਹਨਾਂ ਦਾ ਅਲੱਗ ਸੈਂਪਲ ਦੀ ਵੀ ਰਿਪੋਰਟ ਲਵਾਂਗਾ, ਦਿੱਲੀਓਂ ਰਿਪੋਰਟ ਕਰਾਵਾਂਗਾ। ਅਗਰ ਕਿਸੇ ਡਾਕਟਰ ਨੇ ਇਸ ਸੈਂਪਲ ਨੂੰ ਪਾਸ ਕਰਤਿਆ ਤਾਂ ਉਹਦੇ ਖਿਲਾਫ ਵੀ ਮੈਂ ਮੁਕੱਦਮਾ ਦਰਜ ਕਰਾਵਾਂਗਾ। ਇਹ ਭੁੱਲ ਜਾਣ, ਜੇ ਕਰਪਸ਼ਨ ਇਹ ਲੋਕ ਕਰ ਰਹੇ ਆ ਤਾਂ ਉਨਾ ਹੀ ਡਾਕਟਰ ਜੇ ਪੈਸੇ ਲੈ ਕੇ ਇਹਨਾਂ ਦੀ ਕੋਈ ਰਿਪੋਰਟ ਗਲਤ ਦਿੰਦਾ, ਉਹ ਵੀ ਉਨਾ ਹੀ ਜ਼ਿੰਮੇਵਾਰ ਹੈ। ਉਹਦੇ ਖਿਲਾਫ ਵੀ ਸਖਤ ਕਾਰਵਾਈ ਕਰਾਈ ਜਾਏਗੀ।
ਸਤੀਸ਼ ਜੀ, ਤੁਹਾਨੂੰ ਲੱਗਦਾ ਹੈ ਕਿ ਜਿਹੜੇ ਬੰਦੇ ਇੰਨਾ ਮੋਟਾ ਕੰਮ ਕਰ ਰਹੇ ਹੈ, 7 ਦਿਨ ਪਹਿਲਾਂ ਵੀ ਮੈਨੂੰ ਪਤਾ ਲੱਗਿਆ ਕਿ ਇਸੀ ਪਾਰਟੀ ਦੀ ਜਿਹੜੀ ਹੈ ਸੈਂਪਲ ਭਰੇ ਗਏ ਹੈ, ਤੇ ਜਿਹੜੇ ਬੰਦੇ ਮੋਟਾ ਕੰਮ ਕਰ ਰਹੇ ਹੈ, ਕਾਲੀ ਭੇਡਾਂ ਜਿਹੜੀਆਂ ਹੈਗੀਆਂ ਡਿਪਾਰਟਮੈਂਟ ਦੇ ਵਿੱਚ, ਉਹਨਾਂ ਨੂੰ ਮੰਥਲੀਆਂ ਵੀ ਜਿਹੜੀਆਂ ਜਾਂਦੀਆਂ ਪੱਕਾ?
ਜਾਂਦੀਆਂ ਹੋਣਗੀਆਂ। ਰਾਜਪੁਰਾ ਦੇ ਅੰਦਰ ਤਾਂ ਖਾਸ ਕਰਕੇ ਮੈਂ ਕਹਿ ਰਿਹਾ, ਜਿੰਨੀ ਕਰਪਸ਼ਨ ਰਾਜਪੁਰਾ ਦੇ ਅੰਦਰ ਹੈ, ਜੇ ਭਗਵੰਤ ਮਾਨ ਨੂੰ ਡੁਬੋਣ ਵਾਲੇ ਆ ਕੋਈ, ਤਾਂ ਰਾਜਪੁਰੇ ਦੀ ਹੀ ਲੀਡਰਸ਼ਿਪ ਉਹਨੂੰ ਡੁਬੋਣ ਵਾਲੀ ਹੈ। ਨਹੀਂ, ਭਗਵੰਤ ਮਾਨ ਕੋਈ ਮਾੜਾ ਕੰਮ ਨਹੀਂ ਕਰ ਰਿਹਾ। ਉਹ ਸਮਾਜ ਵਾਸਤੇ ਬਹੁਤ ਵਧੀਆ ਕੰਮ ਉਸਨੇ ਕੀਤੇ ਹੈ ਔਰ ਕਰ ਰਿਹਾ। ਉਹਦੇ ਨਾਂ ਤੇ ਹੀ ਇਹ ਸਰਕਾਰ ਬਣੀ ਸੀ। ਪਰ ਅੱਗੇ ਜਿਹੜੀ ਉਹਨਾਂ ਦੀ ਲੀਡਰਸ਼ਿਪ ਹੈ, ਉਹਨਾਂ ਨੇ ਪੰਜਾਬ ਦਾ ਜਿਹੜਾ ਬੇੜਾ ਗਰਕ ਕਰ, ਤਾਂ ਕਰਪਸ਼ਨ ਦਾ ਵਾਧਾ ਹੋਏਗਾ ਸ਼ਹਿਰ ਦੇ ਅੰਦਰ।
ਸੋ ਬਹੁਤ ਵਧੀਆ ਕੰਮ ਕਰਿਆ ਸਤੀਸ਼ ਜੀ। ਤੁਸੀਂ ਲਗਾਤਾਰ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ ਕਿ News89 Punjab ਦਿਖਾ ਰਿਹਾ ਕਿ ਇਹ ਉਹ ਪਨੀਰ ਹੈ ਜਿਹੜਾ ਅੱਜ ਪੁਲਿਸ ਤੇ ਗਊ ਰਕਸ਼ਾ ਦਲ ਦੇ ਪ੍ਰਧਾਨ ਸਤੀਸ਼ ਕੁਮਾਰ ਵੱਲੋਂ ਜਿਹੜਾ ਹੈ ਕਾਬੂ ਕੀਤਾ ਗਿਆ। ਸੋ ਸਾਡੇ ਨਾਲ ਕਸਤੂਰਬਾ ਚੌਂਕੀ ਇੰਚਾਰਜ ਜਿਹੜੇ ਹੈ ਨਿਸ਼ਾਨ ਸਿੰਘ ਜੀ ਮੌਜੂਦ ਹੈ। ਸਵੇਰ ਤੋਂ ਹੀ ਜਿਹੜਾ ਹੈ ਇਸ ਕਾਰਵਾਈ ਨੂੰ ਅੰਜਾਮ ਦੇ ਰਹੇ ਸੀਗੇ ਤੇ ਪਨੀਰ ਜਿਹੜਾ ਹੈ ਬਰਾਮਦ ਕਰਕੇ ਤੇ ਗੱਡੀ ਜਿਹੜੀ ਹੈ ਉਰੇ ਪਹੁੰਚੀ ਹੈ ਤੇ ਦੋ ਆਰੋਪੀ ਜਿਹੜਾ ਸਾਨੂੰ ਪਤਾ ਲੱਗਿਆ ਕਿ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਜਾਂਚ ਚੱਲ ਰਹੀ ਹੈ। ਸੋ ਕਿਸ ਤਰ੍ਹਾਂ ਦੇਖਦੇ ਹੋ ਸਰ ਇਸ ਮਾਮਲੇ ਨੂੰ ਤੁਸੀਂ?
ਦੇਖੋ ਜੀ, ਪਨੀਰ ਕਬਜ਼ੇ ਲੈ ਲਿਆ, ਸੰਬੰਧਿਤ ਮਹਿਕਮੇ ਨੂੰ ਬੁਲਾਵਾਂਗੇ, ਉਹ ਤੋਂ ਉਹਨਾਂ ਸੈਂਪਲ ਭਰਾਏ ਜਾਣਗੇ, ਜਿਹੜਾ ਵੀ ਦੋਸ਼ੀ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਬਸ।
ਤੇ ਕੀ ਪ੍ਰੋਸੈਸ ਹੁੰਦਾ ਜੀ ਇਹਦਾ, ਜਿਹੜਾ ਪਨੀਰ ਫੜਿਆ ਗਿਆ, ਕਿੰਨਾ ਕੁ ਮਾਤਰਾ ਦੇ ਵਿੱਚ ਫੜਿਆ ਗਿਆ ਇਹ?
2 ਕੁਇੰਟਲ ਦੇ ਲਗਭਗ ਹੈਗਾ।
ਹਾਂਜੀ ਹਾਂਜੀ ਤੇ ਆਪਣੇ ਜਿਹੜੇ ਸੀਨੀਅਰ ਅਧਿਕਾਰੀ ਆ, ਉਹਨਾਂ ਨੂੰ ਇਸ ਬਾਰੇ ਦੱਸ ਦਿੱਤਾ ਗਿਆ?
2 ਕੁਇੰਟਲ। ਦੱਸ ਰਿਹਾ ਜੀ, ਪਹਿਲਾਂ ਮੈਂ ਮਹਿਕਮਾ ਬੁਲਾ ਰਿਹਾ ਜੀ, ਮਹਿਕਮੇ ਨੂੰ ਦੱਸੂਗਾ। ਫੂਡ ਸਪਲਾਈ ਅਫਸਰਾਂ ਨੂੰ ਦੱਸਤਾ ਹੈ। ਤੇ ਇਹਨੂੰ ਕਬਜ਼ੇ ਲੈ ਲਿਆ, ਜੋ ਉਹਦੀ ਬਣਦੀ ਕਾਰਵਾਈ ਹੋਣੀ ਜਾਂਦੀ ਹੈ।
ਇਹ ਕਿਸ ਤਰ੍ਹਾਂ ਉਤਾਰਿਆ ਜਾ ਰਿਹਾ ਸੀਗਾ? ਕਿੰਨੇ ਕੁ ਬੰਦੇ ਮੌਜੂਦ ਸੀਗੇ ਜਦ ਤੁਸੀਂ
ਦੋ ਬੰਦੇ ਸੀ।
ਦੋ ਬੰਦੇ।
ਦੋ ਬੰਦੇ ਹਿਰਾਸਤ ਵਿੱਚ ਲਿੱਤੇ?
ਹਾਂ, ਲੈ ਲਏ।
ਅੱਛਾ, ਚਲੋ। ਸੋ ਇਹ ਸੀਗੇ ਨਿਸ਼ਾਨ ਸਿੰਘ ਜੀ, ਕਸਤੂਰਬਾ ਚੌਂਕੀ ਇੰਚਾਰਜ। ਸੋ ਸਤੀਸ਼ ਕੁਮਾਰ ਜੀ ਨਾਲ ਤੁਹਾਡੀ ਗੱਲ ਕਰਾਈ ਹੈ। ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਲਗਾਤਾਰ ਦਿਖਾਇਆ ਜਾ ਰਿਹਾ ਸੀਗਾ ਕਿ ਕਿਸ ਤਰ੍ਹਾਂ ਨਕਲੀ ਪਨੀਰ ਜਿਹੜਾ ਹੈ ਉਹ ਸ਼ਹਿਰ ਦੇ ਵਿੱਚ ਰੋਜ਼ ਵੱਡੀ ਮਾਤਰਾ ਕੁਇੰਟਲਾਂ ਦੇ ਹਿਸਾਬ ਦੇ ਨਾਲ ਵਿਕ ਰਿਹਾ। ਸੋ ਤੁਸੀਂ ਸਾਵਧਾਨ ਰਹੋ, ਕਿਉਂਕਿ ਇਹ ਬੱਚੇ ਤੁਹਾਡੇ ਖਾਂਦੇ ਆ ਤੇ ਤੁਸੀਂ ਵੀ ਜਿਹੜਾ ਹੈ ਇਹ ਖਾਂਦੇ ਹੋ, ਕੈਂਸਰ ਦਾ ਘਰ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ ਕਿ ਰਾਜਪੁਰਾ ਸ਼ਹਿਰ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਕੁਝ ਜਿਹੜੇ ਕਾਲੀਆਂ ਭੇਡਾਂ ਹਲਵਾਈ ਜਿਹੜੇ ਹੈਗੇ, ਉਹ ਲਗਾਤਾਰ ਇਹ ਨਕਲੀ ਚੀਜ਼ਾਂ ਵੇਚ ਰਹੇ ਹੈ। ਸੋ ਸਾਵਧਾਨ ਰਹਿਣਾ ਤੁਸੀਂ ਤੇ News89 Punjab ਤੁਹਾਨੂੰ ਲਗਾਤਾਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਵਧਾਨ ਕਰਦਾ ਰਹੇਗਾ। ਕੈਮਰਾਮੈਨ ਮੋਹਿਤ ਦੇ ਨਾਲ Sandeep Choudhary, News89 Punjab.
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।